ਕੇ ਰੱਸਾ ਖੋਲੀ ਜਾਂਦੇ ਸੀ ਗਾਵਾਂ ਦਾ ਤੇ ਕੱਟਿਆਂ ਵਾਲੇ ਨੂੰ ਦੇਈ ਜਾਂਦੇ ਸੀ ਮੱਝਾਂ ਵੱਢਣ ਵਾਸਤੇ ਝੋਟੀਆਂ।
ਠੀਕ ਆ।
ਕੰਮ ਖਤਮ, ਘਟਾਤਾ ਉਹਨਾਂ ਦਾ।
ਠੀਕ।
ਪਹਿਲਾ ਵਿਸ਼ਵਾਸ ਟੁੱਟਣ ਵੀ ਨਹੀਂ ਦਿੱਤਾ।
ਠੀਕ ਆ।
ਇਹ ਵੀ ਮੇਰੀ ਗਰੰਟੀ, ਮੈਂ ਵਿਸ਼ਵਾਸ ਜਿੰਨੇ ਵੀਰ ਨੇ ਕੋਈ ਮੈਨੂੰ ਜੇ ਦਸ ਪੰਦਰਾਂ ਪਰਸੈਂਟ ਕਿਸੇ ਨੇ ਕਿਹਾ ਨਾ ਵੀ ਪੱਚੀ ਗ੍ਰਾਮ ਦੇਣਾ ਜੀ ਸਵੇਰ ਦੇ ਟਾਈਮ ਤੇ ਪੱਚੀ ਗ੍ਰਾਮ, ਇੱਕ ਰਸੌਲੀ ਤੇ ਲਕੋਰੀਏ ਦੀ ਪ੍ਰੋਬਲਮ ਨਾ ਹੋਵੇ, ਬਾਕੀ ਮੇਰੇ ਤੇ ਛੱਡ ਦਿਓ ਜੀ।
ਠੀਕ ਆ।
ਪਿੱਛੇ ਕਮੈਂਟ ਆਏ ਸੀਗੇ ਵੀ ਇਹ ਤਾਂ ਢਾਈ ਸੌ ਦੀ ਮਿਲਦੀ, ਤਿੰਨ ਸੌ, ਮੈਂ ਵੀਰੇ ਫ੍ਰੀ ਦਿੱਤੀ ਹੈ ਮੇਰੇ ਵੱਲੋਂ, ਤਿੰਨ ਸੌ ਦੀ ਮਿਲਦੀ, ਢਾਈ ਸੌ ਦੀ ਮਿਲਦੀ। ਮੈਨੂੰ ਅੱਜ ਮੇਰੇ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਇੰਨੀ ਕਿਰਪਾ ਹੈ, ਜਿਹੜਾ ਮੈਂ ਪ੍ਰੋਡਕਟ ਲੈ ਕੇ ਆਇਆ ਮੈਂ ਮੇਰਾ ਸਕਸੈਸਫੁਲ ਹੋ ਗਿਆ ਜੀ। ਜਿੰਨੇ ਵੀ ਮੰਗਾਈ ਆ ਬਹੁਤ ਲਾਹਾ ਖੱਟਿਆ ਉਹਨੇ ਜੀ, ਬਹੁਤ ਉਹਨੂੰ ਵੰਡਰਫੁਲ ਰਿਜ਼ਲਟ ਮਿਲਿਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਆ ਮਿੱਤਰੋ। ਤੇ ਅੱਜ ਨਾ ਆਪਣੇ ਕੋਲੇ ਰੋਹਿਤ ਸੇਠੀ ਜੀ ਪਹੁੰਚੇ ਹੋਏ ਨੇ। ਅੱਜ ਨਾ ਆਪਣੇ ਕੋਲੇ ਬਾਈ ਇਹ ਘੱਟੋ ਘੱਟ ਵੀ ਤੀਜੀ ਵਾਰ ਆਇਆ ਮਿੱਤਰੋ। ਅੱਜ ਆਪਣੇ ਕੋਲੇ ਇਹ ਜਿਹੜਾ ਪ੍ਰੋਡਕਟ ਹੱਥ ਦੇ ਵਿੱਚ ਲਈ ਖੜੇ ਆ ਨਾ, ਇਹਦੀ ਆਪਾਂ ਜਾਣਕਾਰੀ ਵੀ ਲੈ ਲਾਂਗੇ, ਪਰ ਕਹਿੰਦੇ ਵੀ ਅਸੀਂ ਤੁਹਾਡਾ ਨਾ ਤੇ ਤੁਹਾਡੇ ਚੈਨਲ ਦਾ ਅਸੀਂ ਧੰਨਵਾਦ ਕਰਨਾਗਾ। ਧੰਨਵਾਦ ਆਪਣਾ ਇਹ ਕਰਨਗੇ ਜਿਹੜੇ ਭਰਾਵਾਂ ਨੇ ਇਹ ਪ੍ਰੋਡਕਟ ਵਰਤਿਆ ਹੋਇਆ। ਉਹ ਤੁਸੀਂ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਇਹ ਪ੍ਰੋਡਕਟ ਜਿਹੜਾ ਕਿਵੇਂ ਰਿਹਾ। ਰੋਹਿਤ ਜੀ, ਬਹੁਤ ਬਹੁਤ ਸਵਾਗਤ ਕਰਦੇ।
ਧੰਨਵਾਦ ਵੀਰੇ, ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ, ਚੜ੍ਹਦੀ ਕਲਾ?
ਕਿਰਪਾ ਬਾਬੇ ਨਾਨਕ ਦੀ ਜੀ।
ਅੱਜ ਫਿਰ ਜਿਹੜਾ ਤੁਸੀਂ ਸਾਡੇ ਕੋਲੇ ਪਹੁੰਚੇ ਹੋ, ਪਹਿਲੀ ਗੱਲ ਤਾਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, welcome ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਬਾਕੀ ਅੱਜ ਤੁਹਾਡੀ ਰੂਹ ਖੁਸ਼ ਆ?
ਰੂਹ ਖੁਸ਼ ਹੈ ਜੀ,
ਜਿਹੜੇ ਉਹ ਭਰਾ ਦੇਖੀ ਜਾਂਦੇ ਆ, ਉਹਨਾਂ ਦੀ ਰੂਹ ਕਿਵੇਂ ਆ?
ਉਹਨਾਂ ਦੀ ਖੁਸ਼ ਕਰਨ ਵਾਸਤੇ ਹੀ ਮੇਰੀ ਖੁਸ਼ ਹੈ ਜੀ।
ਠੀਕ ਹੈ।
ਕਿਉਂਕਿ ਪਹਿਲੀ ਵਾਰ ਵੀਰੇ ਜਦੋਂ ਮੈਂ ਤੁਹਾਡੇ ਕੋਲ ਆਇਆ ਸੀ, ਆਪਾਂ ਇੱਕ ਬੜੀ ਵੱਡੀ ਗੱਲ ਕੀਤੀ ਸੀਗੀ ਵੀ ਮੇਰੇ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਕਰਨ, ਮੈਂ ਉਹ ਮੁੱਦੇ ਤੇ ਗੱਲ ਕਰੂੰਗਾ ਜਿਸ ਤੇ ਕੋਈ ਵੀ ਨਹੀਂ ਬੋਲਦਾ ਪਿਆ।
ਹਾਂ। ਹਾਂ, ਠੀਕ ਹੈ।
ਤੇ ਅੱਜ ਮੇਰੇ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਇੰਨੀ ਕਿਰਪਾ ਹੈ, ਜਿਹੜਾ ਮੈਂ ਪ੍ਰੋਡਕਟ ਲੈ ਕੇ ਆਇਆ ਮੈਂ ਮੇਰਾ ਸਕਸੈਸਫੁਲ ਹੋ ਗਿਆ ਜੀ ਬਾਜ਼ਾਰ 'ਚ।
ਠੀਕ ਹੈ।
ਬਹੁਤ ਸੋਹਣੇ ਰਿਜ਼ਲਟ ਮਿਲਿਆ ਜੀ। ਬਹੁਤ ਰੂਹਾਂ ਪਿਆਰੀਆਂ ਦੇ ਮੈਨੂੰ ਧੰਨਵਾਦ ਦੇ ਫੋਨ ਆਏ, ਵੀਰੇ ਬਹੁਤ ਸ਼ੁਕਰੀਆ ਤੁਹਾਡਾ, ਡੱਬਾ ਜਦੋਂ ਸਾਡੇ ਏਰੀਏ 'ਚ ਆਉਂਗੇ ਲੈ ਕੇ ਜਾਈਓ।
ਠੀਕ ਆ।
ਤੇ ਮੈਂ ਤੁਹਾਡੇ ਵੀ ਚੈਨਲ ਦਾ ਧੰਨਵਾਦ ਇਸ ਗੱਲੋਂ ਕਰਨ ਆਇਆ ਵੀ ਤੁਹਾਡੇ ਨਾਲ ਲੋਕ ਜੁੜੇ ਹੋਏ ਆ, ਇਹ ਮੈਸੇਜ ਦੇਖ ਕੇ ਉਹਨਾਂ ਨੇ ਮੰਗਾਈ ਤੇ ਆਪਦਾ ਲਾਹਾ ਖੱਟਿਆ। ਠੀਕ ਹੈ ਵੀਰੇ, ਇੱਕ ਬਹੁਤ ਵੱਡੀ ਗੱਲ ਕਹਿਣ ਲੱਗਿਆ ਹੋਰ, ਕੱਟਿਆਂ ਵਾਲਿਆਂ ਦਾ ਕੰਮ ਘਟ ਗਿਆ।
ਠੀਕ ਆ।
ਜਿਹੜੇ ਅੱਕ ਕੇ ਰੱਸਾ ਖੋਲੀ ਜਾਂਦੇ ਸੀ ਗਾਵਾਂ ਦਾ ਤੇ ਕੱਟਿਆਂ ਵਾਲੇ ਨੂੰ ਦੇਈ ਜਾਂਦੇ ਸੀ ਮੱਝਾਂ ਵੱਢਣ ਵਾਸਤੇ ਝੋਟੀਆਂ, ਕੰਮ ਖਤਮ, ਘਟਾਤਾ ਉਹਨਾਂ ਦਾ।
ਠੀਕ ਆ। ਠੀਕ ਆ।
ਬਹੁਤ ਵਧਾਈਆਂ ਲੈ ਰਿਹਾ, ਮੈਂ ਨਹੀਂ ਦੱਸ ਸਕਦਾ ਚੈਨਲ ਦੇ ਉੱਤੇ ਜੀ। ਬਹੁਤ ਕਿਰਪਾ ਮਾਲਕ ਦੀ। ਕੱਲੀ ਕੱਲੀ ਗੱਲ ਦਾ ਮੈਂ ਇੰਨਾ ਬਹੁਤ ਲੰਬੀ ਵੀਡੀਓ ਹੋ ਜੂਗੀ ਜੇ ਪ੍ਰੂਫ ਦੇਣ ਲੱਗ ਪਿਆ ਤਾਂ ਜੀ।
ਠੀਕ ਆ।
ਬਹੁਤ ਪ੍ਰਮਾਤਮਾ ਦੀ ਕਿਰਪਾ ਹੈ। ਇਸ ਜਿੰਨੇ ਵੀ ਮੰਗਾਈ ਆ ਬਹੁਤ ਲਾਹਾ ਖੱਟਿਆ ਉਹਨੇ ਜੀ, ਬਹੁਤ ਉਹਨੂੰ ਵੰਡਰਫੁਲ ਰਿਜ਼ਲਟ ਮਿਲਿਆ ਜੀ। ਠੀਕ ਹੈ ਜੀ, ਮੈਂ ਦੁਬਾਰਾ ਫੇਰ ਤੁਹਾਨੂੰ ਵਿਖਾਨਾ ਵੀ ਇਹਦੇ ਵਿੱਚ ਕੀ ਕੁਛ ਹੈਗਾ।
ਠੀਕ ਆ।
ਠੀਕ ਹੈ ਵੀਰੇ,
ਇਹ ਮੈਂ ਦਰਸ਼ਕਾਂ ਨੂੰ ਦੱਸਦਾ, ਇਹ ਜਿਹੜਾ ਪ੍ਰੋਡਕਟ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਰਪੀਟਰ ਪਸ਼ੂਆਂ ਵਾਸਤੇ ਜਿਹੜਾ ਹੈਗਾ ਨਾ, ਇਹ ਵਰਤਿਆ ਜਾਂਦਾ ਹੈਗਾ। ਮੈਂ ਇਹ ਗੱਲ ਕਹਿਣਾਗਾ ਵੀ ਜਿਹੜਾ ਭਰਾਵਾਂ ਨੇ ਇਹ ਵਰਤਿਆ, ਉਹ ਕਮੈਂਟ ਜ਼ਰੂਰ ਕਰਨ, ਦੱਸਣ ਜ਼ਰੂਰ ਭਰਾਵਾਂ ਨੂੰ। ਜੇ ਗੱਲ ਕਰੀਏ ਰੋਹਿਤ ਜੀ, ਕਿੰਨੇ ਪ੍ਰੋਡਕਟ, ਜੇ ਆਪਾਂ ਗੱਲ ਕਰੀਏ ਕਿੰਨੀਆਂ ਕਿੱਟਾਂ ਤੁਹਾਡੀਆਂ ਜਿਹੜੀਆਂ ਦਰਸ਼ਕਾਂ ਨੇ ਇਹ ਪਰਚੇਜ ਕੀਤੀਆਂ?
ਗਿਣਤੀ ਨਹੀਂ ਹੈਗੀ ਵੀਰੇ, ਗਿਣਤੀ ਨਹੀਂ ਹੈਗੀ, ਰਿਕਾਰਡ ਟੁੱਟ ਗਿਆ ਜੀ।
ਗਿਣਤੀ ਨਹੀਂ, ਰਿਕਾਰਡ ਟੁੱਟ ਗਏ। ਲੈ ਵੀ ਦੇਖ ਲਓ ਮਿੱਤਰੋ, ਵੀ ਰੋਹਿਤ ਜੀ ਕਹਿੰਦੇ ਨਾ ਵੀ ਰਿਕਾਰਡ ਟੁੱਟ ਗਏ, ਆਹ ਪ੍ਰੋਡਕਟ ਜਿਹੜਾ ਹੈਗਾ ਸਾਡੇ ਕੋਲੋਂ ਲਿਜਾਣ ਵਾਲੇ ਲੋਕਾਂ ਨੇ ਨਾ ਲੀਹ ਤੋੜਤੀ।
ਤੁਸੀਂ ਵਿਸ਼ਵਾਸ ਕੀਤਾ, ਠੀਕ ਆ, ਤੇ ਤੁਸੀਂ ਮੈਂ ਕਹਿੰਦਾ ਵੀ ਤੁਹਾਡਾ ਅਸੀਂ ਧੰਨਵਾਦ ਕਰਦੇ ਆ, ਰੋਹਿਤ ਜੀ ਵੀ ਧੰਨਵਾਦ ਕਰਦੇ ਆ, ਹਨਾ?
ਵੀਰੇ ਵੀਰੇ ਮੈਂ ਲੋਕਾਂ ਦਾ ਵਿਸ਼ਵਾਸ ਟੁੱਟਣ ਵੀ ਨਹੀਂ ਦਿੱਤਾ।
ਠੀਕ ਆ,
ਇਹ ਵੀ ਮੇਰੀ ਗਰੰਟੀ, ਮੈਂ ਵਿਸ਼ਵਾਸ ਜਿੰਨੇ ਵੀਰ ਨੇ ਕੋਈ ਮੈਨੂੰ ਜੇ ਦਸ ਪੰਦਰਾਂ ਪਰਸੈਂਟ ਕਿਸੇ ਨੇ ਕਿਹਾ ਨਾ ਵੀ ਵੀਰੇ ਯਾਰ, ਤੇ ਮੈਂ ਉਹਦੇ ਨਾਲ ਖੜਾ ਜੀ ਹਰ ਗੱਲੋਂ, ਹਰ ਗੱਲੋਂ।
ਠੀਕ ਆ, ਠੀਕ ਆ,
ਮੈਂ ਤੁਹਾਨੂੰ ਫੇਰ ਤਰੀਕਾ ਦੱਸਦਾ ਯੂਜ਼ ਕਰਨ ਦਾ।
ਹੂੰ,
ਜਿਹੜੇ ਵੀ ਭਰਾਵਾਂ ਨੇ ਦੁਬਾਰਾ ਫੇਰ ਕਿਸੇ ਨਾ ਕਿਸੇ ਦੀ ਮੰਨ ਲਓ ਕੋਈ ਦਿੱਕਤ ਰਹਿ ਜਾਂਦੀ ਹੈ, ਮੰਗਵਾਉਂਦੇ ਨਹੀਂ ਵੀ ਕੈਸ਼ ਔਨ ਡਿਲੀਵਰੀ ਕੀ ਸਿਸਟਮ ਹੈ ਕਿ ਕਿਵੇਂ ਹੈ, ਪੈਸੇ ਡਰਦੇ ਵੀ ਮਾਲ ਪਹੁੰਚੂ ਕਿ ਨਹੀਂ ਪਹੁੰਚੂ।
ਹਾਂ ਹਾਂ,
ਹੁਣ ਸਾਡਾ ਤਾਂ ਕੈਸ਼ ਔਨ ਡਿਲੀਵਰੀ ਤੇ ਵੀ ਕੰਮ ਚੱਲ ਪਿਆ, ਠੀਕ ਹੈ।
ਠੀਕ ਆ,
ਸਿਰਫ ਇੱਕ ਬੁਕਿੰਗ ਦੇਣੀ ਹੈ, ਬਾਕੀ ਪੈਸੇ ਜਦੋਂ ਘਰੇ ਪਹੁੰਚ ਗਏ ਉਦੋਂ। ਮੈਂ ਵਰਤਣ ਦਾ ਫੇਰ ਤਰੀਕਾ ਵੀ ਦੱਸਦਾ ਇਹਦਾ ਕੀ ਹੈ।
ਠੀਕ ਆ,
ਇਹ ਪ੍ਰੈਗ ਪਾਵਰ ਕਿੱਟ ਹੈ ਜੀ। ਇਹਦੇ ਵਿੱਚੋਂ ਜਦੋਂ ਖੋਲੋਗੇ ਪੈਕਟ ਨਿਕਲੇਗਾ, ਉਸ ਤੇ ਇੱਕ ਨੰਬਰ ਲਿਖਿਆ ਜੀ, ਪੱਚੀ ਗ੍ਰਾਮ ਦੇਣਾ ਜੀ ਸਵੇਰ ਦੇ ਟਾਈਮ ਤੇ, ਪੱਚੀ ਗ੍ਰਾਮ, ਠੀਕ ਹੈ ਜੀ।
ਠੀਕ ਆ,
ਉਸ ਤੋਂ ਬਾਅਦ ਡੱਬਾ ਨਿਕਲੇਗਾ, ਇਸ ਦੇ ਉੱਤੇ ਦੋ ਨੰਬਰ ਲਿਖਿਆ ਜੀ, ਪੰਜਾਹ ਗ੍ਰਾਮ ਦੇਣਾ ਸ਼ਾਮ ਦੇ ਟਾਈਮ ਤੇ ਜੀ, ਠੀਕ ਹੈ ਜੀ।
ਠੀਕ ਆ,
ਉਸ ਤੋਂ ਬਾਅਦ ਵੀਰੇ ਮਿਨੌਕਸ ਜੀਐਲ ਹੋਏਗੀ, ਇਸ ਤੇ ਕੋਈ ਨੰਬਰ ਨਹੀਂ ਹੈਗਾ, ਦਸ ਐਮ ਐਲ ਡੇਲੀ ਦੇਣੀ ਹੈ। ਜੇ ਤੁਸੀਂ ਪਾਊਡਰ ਨਾਲ ਇੱਕ ਨੰਬਰ ਨਾਲ ਸ਼ੁਰੂ ਕਰਨੀ ਇੱਕ ਨੰਬਰ ਨਾਲ, ਜੇ ਦੋ ਨੰਬਰ ਨਾਲ ਸ਼ੁਰੂ ਕਰੋਗੇ ਦੋ ਨੰਬਰ ਨਾਲ ਦੇ ਦਿਓ ਜੀ, ਠੀਕ ਹੈ ਜੀ।
ਠੀਕ ਆ, ਠੀਕ ਆ,
ਉਸ ਤੋਂ ਬਾਅਦ ਤਿੰਨ ਨੰਬਰ ਨਿਕਲੇਗੀ ਜੀ, ਇਹ ਸਿੰਗਲ ਸ਼ਾਟ ਦੇਣਾ ਜੀ ਏਆਈ ਕਰਾਉਣ ਤੋਂ ਪੰਦਰਾਂ ਮਿੰਟਾਂ ਬਾਅਦ,
ਠੀਕ ਆ, ਮਤਲਬ ਸਿੰਗਲ ਸ਼ਾਟ ਹੀ ਆ ਗਿਆ।
ਸਿੰਗਲ ਸ਼ਾਟ। ਜੇ ਵੀਰੇ ਗਾਵਾਂ ਨੂੰ ਦੇਣਾ ਹੈ, ਇੱਕ ਹੀਟ ਮਿਸ ਕਰਾਉਣੀ ਹੈ ਜੀ। ਜੇ ਮੱਝਾਂ ਝੋਟੀਆਂ ਹੀ ਦੇਣਾ ਤੇ ਉਸੇ ਹੀਟ ਤੇ ਟੀਕਾ ਭਰਾ ਲਿਓ, ਸੌ ਪਰਸੈਂਟ ਰਹੂਗਾ ਹੀ ਰਹੂਗਾ ਜੀ। ਨਹੀਂ ਸਿਰਫ ਇੱਕ ਰਸੌਲੀ ਤੇ ਲਕੋਰੀਏ ਦੀ ਪ੍ਰੋਬਲਮ ਨਾ ਹੋਵੇ, ਬਾਕੀ ਮੇਰੇ ਤੇ ਛੱਡ ਦਿਓ ਜੀ, ਹੱਲ ਕਰਕੇ ਦੇਣਾ ਹੈ।
ਠੀਕ ਆ, ਠੀਕ ਆ, ਠੀਕ ਆ,
ਪੰਜਵਾਂ ਗਿਫਟ ਸ਼ੁਰੂ ਤੋਂ ਹੀ ਦੀਵਾਲੀ ਤੇ ਆਪਾਂ ਵੀਰੇ ਪਾਇਆ ਸੀਗਾ, ਘਰੇ ਹੀ ਪ੍ਰੈਗਨੈਂਸੀ ਚੈੱਕ ਕਰਨ ਵਾਲੀ ਕਿੱਟ ਵੀ ਨਿਕਲੂਗੀ, ਘਰੇ ਹੀ ਤੁਸੀਂ ਚੈੱਕ ਕਰਨਾ ਅਠਾਈਆਂ ਦਿਨਾਂ ਬਾਅਦ।
ਹੂੰ, ਅਠਾਈਆਂ ਦਿਨਾਂ ਬਾਅਦ।
ਨਹੀਂ
ਇਹ ਦੇਖੋ ਮਿੱਤਰੋ, ਜਿਹੜਾ ਇਹ ਪ੍ਰੋਡਕਟ ਆ ਗਿਆ ਨਾਲ ਜਿਹੜੇ ਕਿੱਟ ਦਿੱਤੀ ਆ, ਹਨਾ, ਵੀ ਇਹ ਕਿੱਟ ਤੁਹਾਨੂੰ ਵਿੱਚ ਮਿਲੂਗੀ। ਕੀ ਆ ਵੀ ਪਸ਼ੂ ਚੈੱਕ ਕਰਨਾ ਤੁਸੀਂ ਇਸੇ ਕਿੱਟ ਨਾਲ ਜਿਹੜਾ ਹੈਗਾ ਚੈੱਕ ਕਰ ਸਕਦੇ ਹੋ।
ਵੀਰੇ ਇਹਦੇ ਤੇ ਨਾ ਪਿੱਛੇ ਕਮੈਂਟ ਆਏ ਸੀਗੇ ਵੀ ਇਹ ਤਾਂ ਢਾਈ ਸੌ ਦੀ ਮਿਲਦੀ, ਤਿੰਨ ਸੌ, ਮੈਂ ਵੀਰੇ ਫ੍ਰੀ ਦਿੱਤੀ ਹੈ ਮੇਰੇ ਵੱਲੋਂ, ਤਿੰਨ ਸੌ ਦੀ ਮਿਲਦੀ, ਢਾਈ ਸੌ ਦੀ ਮਿਲਦੀ, ਮੈਨੂੰ ਕੋਈ ਮਤਲਬ ਨਹੀਂ, ਤੇ ਸਾਢੇ ਚਾਰ ਸੌ ਐਮ ਆਰ ਪੀ ਮੈਂ ਤਾਂ ਫ੍ਰੀ ਦਿੱਤੀ ਹੋਈ ਹੈ, ਠੀਕ ਹੈ।
ਠੀਕ ਆ,
ਮੈਨੂੰ ਕਮੈਂਟ ਆਈ ਤਾਂ ਤੁਸੀਂ ਤਾਂ ਕਹਿੰਦੇ ਤਿੰਨ ਸੌ ਚਾਰ ਸੌ ਦੀ ਮਿਲਦੀ ਵੀ ਯਾਰ, ਉਹ ਮੇਰਾ ਕੋਈ ਮਤਲਬ ਨਹੀਂ ਕਹਿੰਦਾ, ਸਾਢੇ ਚਾਰ ਸੌ ਐਮ ਆਰ ਪੀ ਮੈਂ ਫ੍ਰੀ ਦੀ, ਮੇਰੀ ਵਿੱਚ ਫ੍ਰੀ ਹੈ।
ਠੀਕ ਆ, ਇਹ ਫ੍ਰੀ ਆ ਗਈ ਵਿੱਚ।
ਹਾਂਜੀ ਹਾਂਜੀ ਫ੍ਰੀ ਹੈ ਵਿੱਚ ਮੇਰੀ।
ਚਲੋ ਦੇਖੋ ਭਰਾਵੋ, ਜਿਹੜੇ ਆਪਾਂ ਪ੍ਰੋਡਕਟ ਅੱਜ ਦਿਖਾਇਆ, ਹਨਾ, ਤੁਸੀਂ ਵਿਸ਼ਵਾਸ ਕੀਤਾ, ਰੋਹਿਤ ਜੀ ਤੇ ਵਿਸ਼ਵਾਸ ਕੀਤਾ, ਤੁਸੀਂ ਵਰਤਿਆ, ਵਰਤ ਕੇ ਰਿਜ਼ਲਟ ਤੁਹਾਨੂੰ ਮਿਲਿਆ। ਰੋਹਿਤ ਜੀ, ਰਿਜ਼ਲਟ ਵਾਲੇ ਪਾਸੋਂ ਤਾਂ ਜਮਾਂ ਖੁਸ਼ ਹੋ ਗਏ ਲੋਕ।
ਵੀਰੇ ਮੇਰੇ ਕੋਲੋਂ ਨਾ ਫੇਰ ਸ਼ਬਦ ਨਹੀਂ ਨਿਕਲਦਾ ਪਿਆ ਮੂੰਹ ਚੋਂ, ਮੈਂ ਬਹੁਤ ਖੁਸ਼ ਹਾਂ ਜੀ। ਮੈਂ ਲੋਕਾਂ ਦੇ ਕੰਮ ਆਇਆ, ਮੈਂ ਨਹੀਂ ਕੰਮ ਆਇਆ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੋਈ ਹੈ ਜੀ, ਉਹਨਾਂ ਦੇ ਥਰੂ ਉਹੀ ਸਭ ਕੁਝ ਕਰਨ ਵਾਲੇ, ਮੈਂ ਉਹਨਾਂ ਦੇ ਜ਼ਰੀਆ ਬਣਿਆ ਇੱਕ ਜੀ, ਹੈ ਨਾ ਜੀ।
ਠੀਕ ਆ,
ਮੈਂ ਲੋਕ ਮੈਂ ਮੇਰਾ ਇਹ ਮਕਸਦ ਹੈ ਬੇਜਵਾਨ ਪਸ਼ੂ ਦਾ ਫਾਇਦਾ ਹੋ ਜੀ, ਹੈ ਨਾ ਜੀ, ਉਹ ਨਵੇਂ ਦੁੱਧ ਰਲਣ, ਠੀਕ ਹੈ ਜੀ।
ਫਾਇਦਾ ਹੋ ਗਿਆ।
ਵਿਸ਼ਵਾਸ ਕਰਕੇ ਮੰਗਾਓ, ਫਿਰ ਵੀ ਕੋਈ ਤੁਹਾਡੀ ਗੱਲ ਰਹਿ ਜੂਗੀ ਤਾਂ ਮੈਂ ਸੁਣਵਾਈ ਕਰੂੰਗਾ ਜੀ।
ਇਹ ਕੀ ਰੇਟ ਪੈਂਦਾ?
ਘਰ ਤੱਕ ਪਹੁੰਚ ਉਹੀ ਰੇਟ ਪੰਦਰਾਂ ਸੌ ਜੀ, ਹਾਂਜੀ,
ਠੀਕ ਆ, ਘਰ ਤੱਕ ਪਹੁੰਚਦਾ।
ਵਿੱਚ ਡਿਲੀਵਰੀ ਚਾਰਜ ਹੈ, ਠੀਕ ਹੈ।
ਠੀਕ ਹੈ
ਹੁਣ ਤਾਂ ਮੇਰਾ ਕੈਸ਼ ਔਨ ਡਿਲੀਵਰੀ ਵੀ ਤੁਹਾਨੂੰ ਮਿਲੂਗਾ ਹਰ ਥਾਂ ਤੇ ਜੀ।
ਵੀ ਮਿੱਤਰੋ, ਪਹਿਲਾਂ ਕੀ ਆ, ਜਦੋਂ ਤੁਸੀਂ ਘਰੇ ਜਾਓਗੇ, ਠੀਕ ਆ, ਤੁਹਾਡੇ ਘਰੇ ਪ੍ਰੋਡਕਟ ਪਹੁੰਚ ਗਿਆ, ਉਦੋਂ ਬਾਅਦ ਪੈਸੇ ਦੇ ਦਿਓ। ਠੀਕ ਹੈ, ਠੀਕ ਹੈ, ਉਦੋਂ।
ਹਾਂ, ਸਿਰਫ ਬੁਕਿੰਗ ਦੇਣੀ ਹੈ ਜੀ ਦੋ ਸੌ ਰੁਪਈਆ, ਬਾਕੀ ਜਦੋਂ ਪਹੁੰਚ ਗਿਆ ਉਦੋਂ ਉਦੋਂ।
ਠੀਕ ਹੈ। ਤੇ ਰੋਹਿਤ ਜੀ, ਇੱਕ ਤੁਹਾਡਾ ਜਿਹੜਾ ਹੈਗਾ ਨੰਬਰ, ਨੰਬਰ ਜ਼ਰੂਰ ਦੱਸੋ।
ਮੇਰਾ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਅੱਠ ਇੱਕ ਪੰਜ ਇੱਕ ਸੱਤ, ਸੱਤ ਸੌ ਪੂਰਾ ਨੌ ਅਠੱਤੀ ਪੰਦਰਾਂ ਸਤਾਰਾਂ।
ਠੀਕ
ਲਾਸਟ ਵਾਰੀ ਇੱਕ ਫੇਰ ਗੱਲ ਬੋਲਣ ਲੱਗਾ ਵੀਰੇ, ਕੱਟਿਆਂ ਵਾਲਿਆਂ ਦਾ ਕੰਮ ਘਟ ਗਿਆ, ਬੜੀ ਮਿਹਰ ਹੋਈ ਹੈ, ਬੜੀ ਕਿਰਪਾ ਹੋਈ ਹੈ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਉਹਨਾਂ ਦਾ ਕੰਮ ਘਟਿਆ।
ਠੀਕ ਆ, ਠੀਕ, ਕੰਮ ਕਟਿਆ।
ਹਾਂ,
ਤੇ ਲੋ ਵੀ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।
ਧੰਨਵਾਦ, ਸ਼ੁਕਰੀਆ ਜੀ।